ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ CM Bhagwant Mann ਨੂੰ ਲੈ ਕੇ ਬਹੁਤ ਵੱਡੀ ਉਥਲ-ਪੁਥਲ ਹੋ ਚੁੱਕੀ ਹੈ। CM Bhagwant Mann BJP ਦੇ ਵਿੱਚ ਜਿਹੜਾ ਕਿ ਸ਼ਾਮਲ ਹੋ ਗਏ ਨੇ। ਇਸ ਗੱਲ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਅਰਵਿੰਦ ਕੇਜਰੀਵਾਲ ਨੇ ਜਿਵੇਂ ਗੇਮ ਖੇਡਿਆ ਸੀ, ਕਹਿੰਦੇ ਅਰਵਿੰਦ ਕੇਜਰੀਵਾਲ ਬੀਜੇਪੀ ਦੇ ਨਾਲ, ਤਾਂ ਹੁਣ ਅਰਵਿੰਦ ਕੇਜਰੀਵਾਲ ਨਾਲ ਪੰਜਾਬ ਦੀ ਜਨਤਾ ਦੇ ਨਾਲ CM Bhagwant Mann ਜਿਹੜਾ ਕਿ ਗੇਮ ਖੇਡ ਚੁੱਕੇ ਨੇ। ਦਰਅਸਲ ਇਹ ਮਾਮਲਾ ਤੁਸੀਂ ਪਹਿਲਾਂ ਦੇਖ ਵੀ ਰਹੇ ਹੋਵੋਗੇ, ਵਾਇਰਲ ਹੋ ਚੁੱਕੀ ਹੈ ਖਬਰ, ਜਿਹੜੀ ਕਿ ਬਿਲਕੁਲ ਛੁੱਟੀ ਲੈਣ ਤੋਂ ਬਾਅਦ ਜਿਹੜਾ ਕਿ ਇੱਕ ਮੀਟਿੰਗ ਸੱਦੀ ਗਈ ਸੀ, ਉਸ ਮੀਟਿੰਗ ਦੇ ਦੌਰਾਨ ਜਿਹੜਾ ਕਿ ਵਿੱਚੋਂ ਵਿੱਚ ਇੱਕ ਡੂੰਘੀ ਪਲੈਨਿੰਗ ਦੱਸੀ ਜਾ ਰਹੀ ਹੈ, ਜਿਹੜੀ ਕਿ ਬਾਹਰ ਆ ਚੁੱਕੀ ਹੈ। ਹੁਣ ਉਹ ਜਨਤਕ ਹੋ ਚੱਲੀ ਹੈ ਖਬਰ। ਤਾਂ ਮੈਂ ਚਾਹੂੰਗਾ, ਮੈਂ ਵੀ ਤੁਹਾਡੇ ਸਾਹਮਣੇ ਆਪਣੇ ਚੈਨਲ ਦੇ ਜ਼ਰੀਏ ਇਹਨੂੰ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਦਿਖਾਉਣਾ ਚਾਹੂੰਗਾ ਤੇ ਤੁਹਾਨੂੰ ਸੁਣਾਉਣਾ ਵੀ ਚਾਹੂੰਗਾ। ਤਾਂ ਉਸ ਤੋਂ ਪਹਿਲਾਂ ਤੁਸੀਂ ਇਹ ਖਬਰ ਦੇਖ ਵੀ ਚੁੱਕੇ ਹੋਵੋਗੇ, ਜਿਵੇਂ ਕਿ ਅਰਵਿੰਦ ਕੇਜਰੀਵਾਲ ਜਿਵੇਂ ਕਿ ਗੇਮ ਖੇਡ ਰਹੇ ਸੀ ਬੀਜੇਪੀ ਦੇ ਨਾਲ, ਤਾਂ ਉਹਨਾਂ ਦੀ ਦੁਸ਼ਮਣ ਪਾਰਟੀ ਜਿਹੜੀ ਕਿ ਬੀਜੇਪੀ, ਉਹਨਾਂ ਦਾ ਕਹਿਣਾ ਕੇਜਰੀਵਾਲ ਦਾ ਕਿ ਜਿਹੜਾ ਕਿ ਸਾਡੀ ਦੁਸ਼ਮਣ ਪਾਰਟੀ ਦੇ ਨਾਲ CM Bhagwant Mann ਜਿਹੜਾ ਕਿ ਸਾਡੇ ਨਾਲ ਧੋਖਾ ਕਰ ਗਏ ਨੇ, ਮੈਂ ਅਸਤੀਫਾ ਦੇ ਦਿੱਤਾ ਸੀ, ਤਾਂ ਹੁਣ ਵਾਰੀ ਇਹਦੀ ਵੀ ਸੀ, ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ। ਕਿਤੇ ਨਾ ਕਿਤੇ ਉਹਨੂੰ ਭਲਕ ਲੱਗ ਚੁੱਕੀ ਸੀ CM ਸਾਹਿਬ ਨੂੰ, ਕਿਉਂਕਿ ਤੁਸੀਂ ਪਹਿਲਾਂ ਹੀ ਜਾਣਦੇ ਹੋ, ਜਿਵੇਂ ਕਿ ਚਰਚਾ ਦੇ ਵਿੱਚ ਆ ਚੁੱਕਿਆ ਸੀ ਨਾਮ ਕਦੇ ਕੁਲਤਾਰ ਸੰਧਵਾਂ ਦਾ, ਕਦੇ ਕਿਸੇ ਹੋਰ ਦਾ, ਯਾਨੀ ਇਹ ਗੱਲ ਚਰਚਾ ਦੇ ਵਿੱਚ ਜਾ ਚੁੱਕੀ ਸੀ ਕਿ CM Bhagwant Mann ਦਾ ਜਿਹੜਾ ਕਿ ਅਸਤੀਫਾ ਉਹ ਲਿਆ ਜਾਊਗਾ। ਪਰ ਮੈਂ ਤੁਹਾਡੇ ਸਾਹਮਣੇ ਜਿਹੜੀ ਕਿ ਖਬਰ ਵਾਇਰਲ ਹੋ ਰਹੀ ਹੈ ਪੂਰੀ ਦੇਸ਼ ਦੁਨੀਆ ਦੇ ਵਿੱਚ, ਇਹਨੇ ਹਾਹਾਕਾਰ ਮਚਾ ਦਿੱਤੀ ਆ, ਤਾਂ ਮੈਂ ਤੁਹਾਡੇ ਸਾਹਮਣੇ ਇਹਨੂੰ ਸਕਰੀਨ ਦੇ ਉੱਤੇ ਪੇਸ਼ ਕਰਨਾ ਚਾਹੂੰਗਾ ਤਾਂ ਕਿ ਤੁਹਾਨੂੰ ਵੀ ਇਸ ਗੱਲ ਦਾ ਪਤਾ ਲੱਗੇ ਕਿ ਆਖਰ ਅੰਦਰੋਂ ਅੰਦਰੀ ਭਗਵੰਤ ਮਾਨ ਕੀ ਸੋਚ ਰਹੇ ਸੀ ਪੰਜਾਬ ਦੀ ਜਨਤਾ ਲਈ ਔਰ CM Kejriwal ਦੇ ਲਈ, ਕਿਉਂਕਿ ਕੇਜਰੀਵਾਲ ਨੇ ਉਹਨਾਂ ਦਾ ਜਿਹੜਾ ਕਿ ਅਪਮਾਨ ਕੀਤਾ ਸੀ। ਦੱਸਿਆ ਜਾ ਰਿਹਾ ਕਿ ਜਿਵੇਂ ਦਿੱਲੀ ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਛੁੱਟ ਕੇ ਆਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਦਾ ਅਪਮਾਨ ਕਿਹਾ ਗਿਆ ਸੀ ਕਿ ਭਗਵੰਤ ਮਾਨ ਨੂੰ ਬੁਲਾਇਆ ਤੱਕ ਨਹੀਂ ਸੀ। ਤਾਂ ਮੈਂ ਚਾਹੂੰਗਾ ਤੁਸੀਂ ਆਪਦੀਆਂ ਕੰਨਾਂ ਦੇ ਨਾਲ ਤੇ ਆਪਦੀਆਂ ਅੱਖਾਂ ਦੇ ਨਾਲ ਦੇਖੋ, ਨਾਲੇ ਸੁਣੋ, ਉਸ ਤੋਂ ਬਾਅਦ ਕਰਾਂਗੇ ਅਗਲੇ ਵਿਚਾਰ ਸਾਂਝੇ।
ਕਹਿੰਦੇ ਕਿ ਕੇਜਰੀਵਾਲ ਜਦੋਂ ਜੇਲ੍ਹ ਦੇ ਵਿੱਚ ਰਹੇ ਨੇ, ਉਹਨਾਂ ਨੂੰ ਸਾਰਾ ਕੁਝ ਪਤਾ ਚੱਲ ਗਿਆ ਕਿ ਭਗਵੰਤ ਮਾਨ CM BJP ਨਾਲ ਮਿਲਿਆ ਹੋਇਆ ਹੈ ਔਰ ਜਿਹੜਾ ਕਿ ਉਹਨਾਂ ਦੇ ਉੱਪਰ ਜੋ ਕਾਰਵਾਈ ਕਰ ਰਹੀ ਹੈ ਬੀਜੇਪੀ, ਉਹ ਉਹਨਾਂ ਦੀ ਦੁਸ਼ਮਣ ਹੈ, ਲੇਕਿਨ ਭਗਵੰਤ ਮਾਨ ਦੁਸ਼ਮਣਾਂ ਦੇ ਨਾਲ ਮਿਲ ਕੇ ਸਾਰੀਆਂ ਕਾਰਵਾਈਆਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕੇਜਰੀਵਾਲ ਭਗਵੰਤ ਮਾਨ ਨਾਲ ਨਾਰਾਜ਼ ਹੋਏ ਨੇ। ਸੋ ਪੰਜਾਬ ਦੇ ਵਿੱਚ CM ਬਦਲਣ ਵਾਸਤੇ ਵੀ ਜਿਹੜਾ ਕਿ ਭਗਵੰਤ ਮਾਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਭਗਵੰਤ ਮਾਨ ਨੂੰ ਹਟਾ ਕੇ ਨਵਾਂ CM ਲਾਇਆ ਜਾਵੇਗਾ, ਜੋ ਕੇਜਰੀਵਾਲ, ਰਾਘਵ ਚੱਢਾ ਤੇ ਸੰਜੇ ਸਿੰਘ ਤੇ ਹੋਰ ਲੀਡਰ ਜਿਹੜੇ ਨੇ ਸਾਰੇ ਉਹ ਤਿਆਰੀਆਂ ਕਰ ਰਹੇ ਨੇ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਭੂਚਾਲ ਆਵੇਗਾ। ਭਗਵੰਤ ਮਾਨ ਜਦੋਂ ਤੱਕ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਨਹੀਂ ਮਿਲਦੀ, ਉਦੋਂ ਤੱਕ ਪੰਜਾਬ ਦੀ ਸਿਆਸਤ ਤੇ ਵੱਡੀ ਉਥਲ-ਪੁਥਲ ਹੋਣ ਦੀ ਸੰਭਾਵਨਾ ਸਾਹਮਣੇ ਆ ਗਈ ਹੈ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਗਵੰਤ ਮਾਨ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚੇ ਹੋਏ ਨੇ। ਇਸ ਨੂੰ ਲੈ ਕੇ ਵੀ ਕੇਜਰੀਵਾਲ ਨਾਰਾਜ਼ ਹੋ ਗਏ ਨੇ ਕਿ ਬੀਜੇਪੀ ਭਗਵੰਤ ਮਾਨ ਦੇ ਨਾਲ ਰਲੀ ਹੋਈ ਹੈ।
ਤਾਂ ਇਹ ਸੀ ਦੋਸਤੋ ਸਾਰਾ ਮਾਮਲਾ, ਜਿਹੜਾ ਕਿ ਹੁਣ ਖਬਰ ਚੱਲ ਚੁੱਕੀ ਹੈ, ਦੇਸ਼ ਦੁਨੀਆ ਦੇ ਵਿੱਚ ਵਾਇਰਲ ਹੋ ਚੁੱਕੀ ਹੈ, ਜਨਤਕ ਹੋ ਚੁੱਕੀ ਹੈ। ਯਾਨੀ CM Bhagwant Mann, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਤੋਂ ਵੀ ਜ਼ਿਆਦਾ ਵੱਡੀ ਗੇਮ ਖੇਡ ਚੁੱਕੇ ਨੇ ਪੰਜਾਬ ਦੀ ਆਵਾਮ ਦੇ ਨਾਲ, ਜਨਤਾ ਦੇ ਨਾਲ, ਸੀਐਮ ਕੇਜਰੀਵਾਲ ਦੇ ਨਾਲ। ਦਰਅਸਲ ਇਹ ਮਾਮਲਾ ਹੈ ਕੀ ਹੈ, ਤਾਂ ਮੈਂ ਤੁਹਾਡੇ ਸਾਹਮਣੇ ਇਹ ਜਿਹੜੀ ਗੱਲ ਪੇਸ਼ ਕੀਤੀ ਹੈ, ਤਾਂ ਇਹਦੇ ਅਰਥ ਮੈਂ ਤੁਹਾਨੂੰ ਦੱਸੂਗਾ ਵੀ ਅਸਲ ਦੇ ਵਿੱਚ ਹੈ ਕੀ ਆ। ਦੇਖੋ, ਪੰਜਾਬ ਦੇ ਪ੍ਰਤੀ, ਪੰਜਾਬ ਦੇ ਮੁੱਦਿਆਂ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਜਿਹੜਾ ਕਿ ਆਪਣਾ ਚੈਨਲ ਹੈ, ਉਹ ਹੈ ਕੀ ਹੈ ਵੀ ਜਾਗਰਿਤ ਕਰਨਾ ਸਾਡੇ ਪੰਜਾਬ ਦੀ ਜਨਤਾ ਨੂੰ। ਜਨਤਾ ਪੰਜਾਬ ਦੀ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੋਂ ਤੱਕ ਵੀ ਸਾਡਾ ਚੈਨਲ ਦੇਖਿਆ ਜਾਂਦਾ, ਤਾਂ ਮੈਂ ਚਾਹੁੰਦਾ ਵੀ ਇਹ ਜਿਹੜੀ ਕਿ ਜਾਗਰਤਾ ਹੁੰਦੀ ਆ, ਇਹਦਾ ਰੋਲ ਬੜਾ ਅਹਿਮ ਹੁੰਦਾ। ਜਿਹੜੀ ਕਿ ਤੁਸੀਂ ਇਹ ਖਬਰ ਦੇਖੀ ਆ, ਇਹ ਉਹ ਚੈਨਲ ਦੀ ਆ ਜਿਨ੍ਹਾਂ ਨੇ ਫੇਕ ਨਿਊਜ਼ ਚਲਾ ਚਲਾ ਕੇ, ਜਿਹੜਾ ਕਿ ਅਫਵਾਹ ਉਡਾ ਕੇ ਲੋਕਾਂ ਦੇ ਵਿੱਚ ਇੱਕ ਗਲਤ ਮੈਸੇਜ ਛੱਡ ਦਿੰਦੇ ਨੇ। ਕਿਉਂਕਿ ਇੱਕ ਹਿਸਾਬ ਲਾਇਆ ਜਾਵੇ, CM Bhagwant Mann ਕਿਵੇਂ ਜਾ ਸਕਦੇ ਨੇ, ਬੀਜੇਪੀ ਦੇ ਵਿੱਚ ਸ਼ਾਮਲ ਕਿਵੇਂ ਹੋ ਸਕਦੇ ਨੇ? ਤਾਂ ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਇਹਨਾਂ ਚੈਨਲਾਂ ਦਾ ਸੱਚ ਹੈ, ਉਹ ਧਰਨ ਜਾ ਰਿਹਾ ਸੀ। ਇਸ ਕਰਕੇ ਵੀ ਮੈਂ ਤੁਹਾਡੇ ਸਾਹਮਣੇ ਉਹ ਗੱਲ ਪੇਸ਼ ਕੀਤੀ ਆ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ, ਸਾਡੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਇਹ ਫੇਕ ਚੈਨਲਾਂ ਨੇ ਜਿਹੜੀਆਂ ਗਲਤ ਨਿਊਜ਼ ਫੈਲਾ ਰਹੇ ਨੇ, ਸਾਡੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਹੇ ਨੇ ਕਿ ਪ੍ਰਧਾਨ ਮੰਤਰੀ ਦੀ ਜਿਹੜੀ ਕਿ ਬੀਜੇਪੀ ਪਾਰਟੀ, ਉਹਦੇ ਵਿੱਚ CM Bhagwant Mann ਸ਼ਾਮਲ ਹੋ ਚੁੱਕੇ ਨੇ। ਦਰਅਸਲ ਇਹ ਬਿਲਕੁਲ ਝੂਠ ਜਿਹੜੀਆਂ ਨਿਊਜ਼ ਚੈਨਲ ਚਲਾਏ ਜਾਂਦੇ ਨੇ ਆਪਦੇ ਬਣਾ ਬਣਾ ਕੇ, ਪਰ ਇਹਨਾਂ ਦੇ ਉੱਤੇ ਅਮਲ ਕਰਨਾ ਮੈਂ ਕਹੂੰਗਾ ਵੀ ਜਾਨੀ ਬਾਹਲਾ ਕੋਈ ਜ਼ਰੂਰੀ ਨਹੀਂ ਹੁੰਦਾ, ਜਦੋਂ ਕਿ ਤੁਸੀਂ ਪੂਰੀ ਖਬਰ ਦੀ ਪੜਤਾਲ ਨਾ ਕਰਨ, ਉਸ ਤੇ ਯਕੀਨ ਨਹੀਂ ਕਰਨਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੀਆਂ ਇਹ ਖਬਰਾਂ ਨੇ, ਇਹ ਝੂਠੀਆਂ ਚਲਾਈਆਂ ਜਾਂਦੀਆਂ ਨੇ, ਇਹ ਵੀ ਵਿੱਚੋਂ ਏਜੰਡੇ ਹੁੰਦੇ ਨੇ ਜਿਹੜੇ ਬੰਦਿਆਂ ਦੇ ਜ਼ਰੀਏ ਚੈਨਲ ਬਣਵਾ ਕੇ ਚਲਾਏ ਜਾਂਦੇ ਨੇ। ਪਰ ਸਾਡਾ ਚੈਨਲ ਪੰਜਾਬ ਦੇ ਮੁੱਦਿਆਂ ਪ੍ਰਤੀ ਹੈ, ਦੇਸ਼ ਦੁਨੀਆ ਦੀ ਖਬਰ ਜੋ ਵੀ ਪਾਉਂਦੇ ਆ, ਦਲੀਲਾਂ ਦੇ ਆਧਾਰ ਤੇ, ਸੱਚ ਦੇ ਆਧਾਰ ਤੇ ਪਾਉਂਦੇ ਆ। ਪਰ ਮੈਂ ਚਾਹੁੰਦਾ ਜਿਹੜੇ ਇਹੋ ਜਿਹੇ ਚੈਨਲ ਨੇ, ਇਹਨਾਂ ਦਾ ਬਾਈਕਾਟ ਵੀ ਹੋਣਾ ਚਾਹੀਦਾ, ਕਿਉਂਕਿ ਝੂਠੀ ਖਬਰ ਚਲਾ ਕੇ ਚਾਰ ਵਿਊ ਲੈਣ ਦੇ ਚੱਕਰ ਦੇ ਵਿੱਚ ਲੋਕ ਕਿੰਨੀਆਂ ਭਾਵਨਾਵਾਂ ਦੇ ਨਾਲ ਖੇਡਦੇ ਨੇ। ਉਹ ਚਾਹੇ ਕੋਈ ਪ੍ਰਧਾਨ ਮੰਤਰੀ ਮੋਦੀ ਦਾ ਕੋਈ ਸੁਣ ਰਿਹਾ ਹੋਵੇ, ਮਤਲਬ ਜਨਤਾ ਉਹਦੀ ਸੁਣ ਰਹੀ ਹੈ, ਚਾਹੇ CM Bhagwant Mann ਦੀ ਸੁਣ ਰਹੀ ਹੈ।
ਤਾਂ ਇਹਨਾਂ ਗੱਲਾਂ ਨੂੰ ਜਿਹੜਾ ਕਿ ਠੇਸ ਪਹੁੰਚਦੀ ਹੈ ਲੋਕਾਂ ਨੂੰ, ਕਿਉਂਕਿ ਗਲਤ ਖਬਰ ਦੇਣਾ ਹੀ ਇੱਕ ਗਲਤ ਗੱਲ ਆਪਣੇ ਆਪ ਦੇ ਵਿੱਚ। ਤੇ ਮੈਂ ਚਾਹੂੰਗਾ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਲੋਕਾਂ ਦੇ ਵਿੱਚ, ਆਪਣੀ ਜਨਤਾ ਦੇ ਵਿੱਚ, ਤਾਂ ਕਿ ਇਹ ਮੈਸੇਜ ਲੋਕਾਂ ਤੱਕ ਜਾਵੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।